ਇਹ BUBBLE ਵਾਲੀ ਚਾਹ ਨੇ, ਯਾਨੀ ਕਿ ਆਈਸ BUBBLE ਟੀ ਵੀ ਬੋਲਿਆ ਜਾਂਦਾ ਇਹਨੂੰ, ਇਹਦੇ ਬਾਰੇ ਦੱਸੋ।
ਹਾਂਜੀ, BUBBLE ਆਈਸ ਟੀ ਕਿਹਾ ਜਾਂਦਾ, ਬੋਬਾ ਬਬਲਸ। ਇਹ ਲੈਮਨ ਫਲੇਵਰ ਹੈ ਆਪਣੇ ਕੋਲ, ਇਹ ਬਲੂ ਬੈਰੀ ਫਲੇਵਰ ਹੈ ਔਰ ਇਹ ਆਪਣੇ ਕੋਲ ਫਲੇਵਰ ਹੈਗਾ ਕਰੈਨਬੈਰੀ ਔਰ ਆਪਣੇ ਕੋਲ ਫਲੇਵਰ ਆ ਗਿਆ ਮੈਂਗੋ।
ਇਹ ਵਧੀਆ ਗਰਮੀ 'ਚ ਪੀਣੀ ਚਾਹੀਦੀ, ਇਹਦੇ ਨਾਲ ਠੰਡ ਪੈਂਦੀ ਆ, ਉਹਦੇ ਨਾਲ ਬੰਦਾ ਸਰੀਰ ਖੁੱਲ੍ਹ ਜਾਂਦਾ ਇੱਕ ਵਾਰੀ।
ਚਾਹ ਤੇ ਪੰਜਾਬੀਆਂ ਦਾ ਰਿਸ਼ਤਾ ਬੜਾ ਅਟੁੱਟ ਹੈ, ਚਾਹ ਪੀਤੇ ਬਿਨਾਂ ਨੀਂਦ ਨਹੀਂ ਟੁੱਟਦੀ ਪੰਜਾਬੀਆਂ ਦੀ। ਤੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ
ਮਨ ਦੇ ਵਿੱਚ ਵਿਚਾਰ ਇੱਦਾਂ ਹੀ ਭਾਜੀ, ਕੰ ਕੰਟਰੀਆਂ ਵਗੈਰਾ ਕਾਫੀ ਘੁੰਮੇ ਆ ਅਤੇ ਉਹਨਾਂ ਦੇ ਵਿੱਚੋਂ ਫਿਰ ਆਪਾਂ ਬੰਬੇ ਵਗੈਰਾ, ਦਿੱਲੀ ਵਗੈਰਾ ਸ਼ਹਿਰਾਂ ਦੇ ਵਿੱਚ ਗਏ ਅਤੇ ਉੱਥੋਂ ਦੀ ਫਿਰ ਕੰਸੈਪਟ ਦਿਮਾਗ ਦੇ ਵਿੱਚ ਆਇਆ ਕਿ ਆਪਾਂ ਸ਼ੁਰੂ ਕਰੀਏ ਅਤੇ ਇਸ ਲਈ ਆਪਾਂ ਕਾਰਟ 'ਤੇ ਸ਼ੁਰੂ ਕੀਤਾ ਆਪਣਾ।
ਜੀ? ਆਪਣੀ ਜਿਹੜੀ Punjab ਦੀ ਚਾਹ ਹੈ ਨਾ, ਆਂਦੇ ਉਹ ਬੜੀ ਜ਼ਬਰਦਸਤ ਹੁੰਦੀ ਹੈ, ਉਹ ਸੁਸਤੀ ਲਾਹ ਦਿੰਦੀ ਬੰਦੇ ਦੀ। ਇਹ ਚਾਹ ਦੇ ਵਿੱਚ ਕੀ ਵਧੀਆ ਚੀਜ਼ ਹੈ?
ਇਹ ਚਾਹ ਸੁਸਤੀ ਤਾਂ ਨਹੀਂ ਲਾਉਂਦੀ, ਲੇਕਿਨ ਇਹ ਚਾਹ ਤੁਹਾਨੂੰ ਆਪਣਾ ਦੀਵਾਨਾ ਜ਼ਰੂਰ ਬਣਾ ਦੂਗੀ।
ਪਤਾ ਚੱਲਿਆ ਜੀ ਇਹਨੂੰ BUBBLE ਆਈਸ ਟੀ ਵੀ ਆਂਦੇ ਨੇ, ਇਹ ਦਾਣੇਦਾਰ ਚਾਹ, ਯਾਨੀ ਕਿ ਆਪਣੀ ਚਾਹ ਦੇ ਉੱਪਰ ਮਲਾਈ ਆ ਜਾਂਦੀ ਤੇ ਇਹ ਦਾਣੇਦਾਰ ਚਾਹ ਹੈ, ਤੇ ਇਹਦੇ ਵਿੱਚ ਕੀ ਰਾਜ ਹੈ?
ਜਿਹੜੇ ਦਾਣੇ ਆ ਭਾਜੀ, ਉਹ ਫਲੇਵਰ ਦੇ ਬਣੇ ਹੁੰਦੇ ਆ। ਉਹ ਜਦੋਂ ਆਪਣੇ ਮੂੰਹ ਦੇ ਵਿੱਚ ਜਾ ਕੇ ਪੋਪ ਹੁੰਦੇ ਆ ਅਤੇ ਬਹੁਤ ਮਤਲਬ ਵਧੀਆ ਲੱਗਦਾ ਆ।
ਕਿੰਨੇ ਫਲੇਵਰ ਨੇ ਇਸ ਚਾਹ ਦੇ ਵਿੱਚ? ਯਾਨੀ ਕਿ ਆਪਣੀਆਂ ਚਾਹਾਂ ਦੇ ਜਿਹੜੀਆਂ ਨਾਰਮਲ ਚੁੱਲ੍ਹੇ ਤੇ ਚਾਹ ਬਣਾਈ ਦੀ ਨਾ, ਉਹ ਫਲੇਵਰ ਤਾਂ ਉਹੀ ਹੁੰਦਾ, ਮਿੱਠੇ ਵਾਲੀ ਚਾਹ ਹੁੰਦੀ ਜ਼ਿਆਦਾ ਵਧੀਆ। ਇਹਦੇ ਵਿੱਚ ਕਿੰਨੇ ਫਲੇਵਰ?
ਇਹਦੇ ਕੋਲ ਆਪਣੇ ਤੋਂ ਛੇ ਤੋਂ ਪੰਜ, ਪੰਜ ਤੋਂ ਛੇ ਤਰ੍ਹਾਂ ਦੇ ਫਲੇਵਰਸ ਆ, ਜਿਹਦੇ ਵਿੱਚ ਬਲੂਬੈਰੀ, ਕਰੈਨਬੈਰੀ, ਪੀਚ, ਹੋਰ ਕਾਫੀ ਸਾਰਾ ਦੇ ਫਲੇਵਰ ਨੇ, ਜਿਹੜੇ ਕਸਟਮਰ ਆਪਣੀ ਮਰਜ਼ੀ ਨਾਲ ਆਪਣਾ ਫਲੇਵਰ ਕਰਵਾ ਸਕਦਾ।
ਮੈਨੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ scroll punjab ਟੀਵੀ ਨਾਲ। ਚਾਹ ਦਾ ਤੇ ਪੰਜਾਬੀਆਂ ਦਾ ਰਿਸ਼ਤਾ ਬੜਾ ਅਟੁੱਟ ਹੈ। ਚਾਹ ਪੀਤੇ ਬਿਨਾਂ ਪੰਜਾਬੀਆਂ ਦੀ ਨੀਂਦ ਨਹੀਂ ਟੁੱਟਦੀ। ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਤਾਂ ਅਸੀਂ ਚਾਹ ਦੀ ਸੁਲਾ ਜ਼ਰੂਰ ਮਾਰਦੇ ਹਾਂ। ਬਦਾਮਾਂ ਵਾਲੀ ਚਾਹ, ਦੁੱਧ ਪੱਤੀ ਵਾਲੀ ਚਾਹ ਅਸੀਂ ਸਾਰੇ ਜਾਣਦੇ ਹਾਂ, ਪਰ ਦਾਣੇਦਾਰ ਚਾਹ ਜਿਹੜੀ ਕਿ ਬਾਹਰ ਦੀ ਚਾਹ ਹੈ, ਕੋਰੀਆ ਦੀ ਚਾਹ ਵੇਚ ਰਿਹਾ ਨੌਜਵਾਨ ਅੰਮ੍ਰਿਤਸਰ ਦੇ ਵਿੱਚ, ਤਾਂ ਲੰਬੀਆਂ ਲੰਬੀਆਂ ਲਾਈਨਾਂ ਵੀ ਲੱਗੀਆਂ ਨੇ। ਇਸ ਚਾਹ ਦੇ ਦੀਵਾਨੇ ਜਿਹੜੇ ਨੇ ਉਹ ਚਾਹ ਪੀਣ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਜ਼ਰੂਰ ਜੀ ਉਹ ਚਾਹ ਜਿਹੜੀ ਆ ਸਵੇਰੇ ਪੀਤੀ ਜਾਂਦੀ ਆ, ਤਾਂ ਇਹ ਚਾਹ ਜਿਹੜੀ ਆ ਦੁਪਹਿਰੇ ਜਾਂ ਰਾਤ ਨੂੰ ਪੀਤੀ ਜਾਂਦੀ ਆ। ਤਾਂ ਇਹ ਚਾਹ ਪੀਣ ਲਈ ਪਾਈਪ ਦੀ ਲੋੜ ਪੈਂਦੀ ਆ। ਤਾਂ ਅੰਮ੍ਰਿਤਸਰ ਦੇ ਵਿੱਚ ਵਧੀਆ ਉਪਰਾਲਾ ਵੀਰ ਦਾ ਜੇ ਬਾਹਰ ਦੀ ਚਾਹ, ਯਾਨੀ ਕਿ ਕੋਰੀਆ ਜਿਹੜੀ ਕਿ ਬਾਹਰ ਦੀ ਫੋਰਨ ਦੀ ਚਾਹ ਇੱਥੇ ਵੇਚੀ ਜਾ ਰਹੀ ਹੈ। ਹਰਜਿੰਦਰ ਵੀਰ ਜਿਹੜਾ ਇਹ ਨਵਾਂ ਸਟਾਰਟਅਪ ਲਾਇਆ ਵੀਰ ਨੇ, ਤਾਂ ਲੰਬੀਆਂ ਲੰਬੀਆਂ ਲਾਈਨਾਂ ਵੀ ਲੱਗੀਆਂ ਨੇ। ਹਰਜਿੰਦਰ ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਭਾਜੀ।
ਹਰਜਿੰਦਰ ਜੀ, ਮਨ ਦੇ ਵਿੱਚ ਕਿਵੇਂ ਵਿਚਾਰ ਬਣਿਆ ਜੇ ਚਾਹ ਜਿਹੜੀ ਬਾਹਰ ਦੀ ਵੇਚੀ ਜਾਵੇ? ਕਿਉਂਕਿ ਚਾਹ ਤੇ ਪੰਜਾਬੀਆਂ ਦਾ ਰਿਸ਼ਤਾ ਬੜਾ ਅਟੁੱਟ ਹੈ, ਚਾਹ ਪੀਤੇ ਬਿਨਾਂ ਨੀਂਦ ਨਹੀਂ ਟੁੱਟਦੀ ਪੰਜਾਬੀਆਂ ਦੀ। ਤੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ
ਮਨ ਦੇ ਵਿੱਚ ਵਿਚਾਰ ਇੱਦਾਂ ਹੀ ਭਾਜੀ, ਕੰ ਕੰਟਰੀਆਂ ਵਗੈਰਾ ਕਾਫੀ ਘੁੰਮੇ ਆ ਅਤੇ ਉਹਨਾਂ ਦੇ ਵਿੱਚੋਂ ਫਿਰ ਆਪਾਂ ਬੰਬੇ ਵਗੈਰਾ, ਦਿੱਲੀ ਵਗੈਰਾ ਸ਼ਹਿਰਾਂ ਦੇ ਵਿੱਚ ਗਏ ਅਤੇ ਉੱਥੋਂ ਦੀ ਫਿਰ ਕੰਸੈਪਟ ਦਿਮਾਗ ਦੇ ਵਿੱਚ ਆਇਆ ਕਿ ਆਪਾਂ ਸ਼ੁਰੂ ਕਰੀਏ ਅਤੇ ਇਸ ਲਈ ਆਪਾਂ ਕਾਰਟ 'ਤੇ ਸ਼ੁਰੂ ਕੀਤਾ ਆਪਣਾ।
ਜੀ?
ਜਿਵੇਂ ਆਪਣੀ ਜਿਹੜੀ Punjab ਦੀ ਚਾਹ ਹੈ ਨਾ, ਆਂਦੇ ਉਹ ਬੜੀ ਜ਼ਬਰਦਸਤ ਹੁੰਦੀ ਆ, ਉਹ ਸੁਸਤੀ ਲਾਹ ਦਿੰਦੀ ਬੰਦੇ ਦੀ। ਇਹ ਚਾਹ ਦੇ ਵਿੱਚ ਕੀ ਵਧੀਆ ਚੀਜ਼ ਹੈ?
ਇਹ ਚਾਹ ਸੁਸਤੀ ਤਾਂ ਨਹੀਂ ਲਾਉਂਦੀ, ਲੇਕਿਨ ਇਹ ਚਾਹ ਤੁਹਾਨੂੰ ਆਪਣਾ ਦੀਵਾਨਾ ਜ਼ਰੂਰ ਬਣਾ ਦੂਗੀ। ਇੱਕ ਵਾਰੀ ਟਰਾਈ ਕਰਨ 'ਤੇ ਤੁਹਾਨੂੰ ਪਤਾ ਲੱਗ ਜਾਊਗਾ ਆਪ ਹੀ ਖੁਦ ਹੀ।
ਮੈਨੂੰ ਪਤਾ ਚੱਲਿਆ ਜੀ ਇਹਨੂੰ BUBBLE ਆਈਸ ਟੀ ਵੀ ਆਂਦੇ ਨੇ, ਇਹ ਦਾਣੇਦਾਰ ਚਾਹ ਜਾਨੀ ਕਿ ਆਪਣੀ ਚਾਹ ਦੇ ਉੱਪਰ ਮਲਾਈ ਆ ਜਾਂਦੀ ਤੇ ਇਹ ਦਾਣੇਦਾਰ ਚਾਹ ਹੈ, ਤੇ ਇਹਦੇ ਵਿੱਚ ਕੀ ਰਾਜ ਹੈ?
ਜਿਹੜੇ ਦਾਣੇ ਆ ਭਾਜੀ, ਉਹ ਫਲੇਵਰ ਦੇ ਬਣੇ ਹੁੰਦੇ ਆ। ਉਹ ਜਦੋਂ ਆਪਣੇ ਮੂੰਹ ਦੇ ਵਿੱਚ ਜਾ ਕੇ ਪੋਪ ਹੁੰਦੇ ਆ ਅਤੇ ਬਹੁਤ ਮਤਲਬ ਵਧੀਆ ਲੱਗਦਾ, ਅਥੈਂਟਿਕ ਜਿਹਾ ਫੀਲ ਆਉਂਦਾ ਅਤੇ ਉਹਦੇ ਲਈ ਕਸਟਮਰ ਨੂੰ ਆਉਂਦੇ ਆ ਆਪਣਾ।
ਕਿੰਨੇ ਫਲੇਵਰ ਨੇ ਇਸ ਚਾਹ ਦੇ ਵਿੱਚ? ਯਾਨੀ ਕਿ ਆਪਣੀਆਂ ਚਾਹਾਂ ਦੇ ਜਿਹੜੀਆਂ ਨਾਰਮਲ ਚੁੱਲ੍ਹੇ ਤੇ ਚਾਹ ਬਣਾਈ ਦੀ ਨਾ, ਉਹ ਫਲੇਵਰ ਤਾਂ ਉਹੀ ਹੁੰਦਾ, ਮਿੱਠੇ ਵਾਲੀ ਚਾਹ ਹੁੰਦੀ ਜ਼ਿਆਦਾ ਵਧੀਆ। ਇਹਦੇ ਵਿੱਚ ਕਿੰਨੇ ਫਲੇਵਰ ਨੇ?
ਇਹਦੇ ਕੋਲ ਆਪਣੇ ਤੋਂ ਛੇ ਤੋਂ ਪੰਜ, ਪੰਜ ਤੋਂ ਛੇ ਤਰ੍ਹਾਂ ਦੇ ਫਲੇਵਰਸ ਆ, ਜਿਹਦੇ ਵਿੱਚ ਬਲੂਬੈਰੀ, ਕ੍ਰੈਨਬੈਰੀ, ਪੀਚ, ਹੋਰ ਕਾਫੀ ਸਾਰਾ ਦੇ ਫਲੇਵਰ ਨੇ, ਜਿਹੜੇ ਕਸਟਮਰ ਆਪਣੀ ਮਰਜ਼ੀ ਨਾਲ ਆਪਣਾ ਫਲੇਵਰ ਕਰਵਾ ਸਕਦਾ।
ਤਾਂ ਮੈਨੂੰ ਇਹ ਦੱਸੋ, ਜਿਹੜੀ ਚਾਹ ਆ ਇਹ ਬਣਾਉਣ ਦਾ ਮਨ ਦੇ ਵਿੱਚ ਵਿਚਾਰ ਜਿਵੇਂ ਆ, ਤੁਸੀਂ ਉੱਥੇ ਗਏ ਸੀ ਜਾਂ YouTube ਤੋਂ ਜਾਂ ਕਿਸ ਤਰ੍ਹਾਂ ਇਹ ਨੌਲੇਜ ਮਿਲੀ ਤੁਹਾਨੂੰ?
ਨਹੀਂ, ਮੈਂ ਜੀ YouTube ਤੋਂ ਨਹੀਂ ਮਿਲੀ। ਮੈਂ ਕਾਫ ਕੈਫੇ ਲਾਈਨ ਦੇ ਵਿੱਚ ਤਿੰਨ ਤੋਂ ਚਾਰ ਸਾਲ ਦਾ ਐਕਸਪੀਰੀਅੰਸ ਹੈ ਕੰਮ ਕਰਦੇ ਨੂੰ। ਬਰੀਸਟਾ ਵੀ ਰਹਿ ਚੁੱਕਿਆ, ਐਜ਼ ਅ ਬਾਰਟੈਂਡਰ ਵੀ ਰਹਿ ਚੁੱਕਿਆ ਅਤੇ ਫਿਰ ਮੈਂ ਖੁਦ ਹੀ ਸ਼ੁਰੂ ਕਰਕੇ ਦੇਖਿਆ, ਘਰੇ ਟਰਾਈ ਕੀਤਾ ਦੋ ਚਾਰ ਵਾਰ। ਪਹਿਲਾਂ ਪ੍ਰੋਡਕਟ ਫਾਈਂਡ ਕੀਤਾ, ਭਰਾਵਾਂ ਨੇ ਹੈਲਪ ਕੀਤੀ, ਠੀਕ ਹੈ। ਫਿਰ ਉਸ ਤੋਂ ਬਾਅਦ ਮੈਂ ਪ੍ਰੋਡਕਟ ਫਾਈਂਡ ਕਰਨ ਤੋਂ ਬਾਅਦ ਆਪਣਾ ਸ਼ੁਰੂ ਕੀਤਾ ਸੈਟਅਪ।
ਜਿਵੇਂ ਜੀ ਆਪਣੀ ਚਾਹ ਬਣਾਈ ਦੀ ਆ ਤਾਂ ਚੁੱਲ੍ਹੇ ਦੀ ਲੋੜ ਪੈਂਦੀ ਆ, ਸਟੋਵ ਦੀ ਲੋੜ ਪੈਂਦੀ ਆ, ਤਾਂ ਉਬਾਲੇ ਦਈਏ ਤੇ ਆਂਦੇ ਜਿੰਨੇ ਉਬਾਲੇ ਚਾਹ ਨੂੰ ਆਉਣ ਉਨੀ ਚਾਹ ਵਧੀਆ ਬਣ ਜਾਂਦੀ ਹੈ। ਇਸ ਚਾਹ ਵਾਸਤੇ ਕਿੰਨੀ ਕੁ ਮਿਹਨਤ ਲਾਉਣੀ ਪੈਂਦੀ, ਕਿਵੇਂ ਤਿਆਰ ਹੁੰਦੀ ਹੈ?
ਇਹ ਚਾਹ ਇੱਕ ਤੋਂ ਦੋ ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਹੈ। ਇਹਦੇ ਵਿੱਚ ਆਈਸ, ਲੈਮਨ ਐਡ ਕਰਦੇ ਹਾਂ ਅਤੇ ਫਲੇਵਰ ਐਡ ਹੁੰਦਾ ਅਤੇ ਆਪਣੇ ਬਬਲਸ ਐਡ ਹੁੰਦੇ ਨੇ ਅਤੇ ਸੋਡਾ ਬੇਸ ਹੁੰਦੀ ਆ ਅਤੇ ਸ਼ੇਕਸ ਦੇ ਵਿੱਚ ਵੀ ਮਿਲ ਜਾਂਦੇ ਆ।
ਤੇ ਮਿੱਠਾ ਜਿਹੜਾ ਚਾਹ ਦੇ ਬਿਨਾਂ ਤੇ ਮਿੱਠੇ ਤੋਂ ਬਿਨਾਂ ਚਾਹ ਨਹੀਂ ਬਣਦੀ, ਇਹਦੇ ਵਿੱਚ ਮਿੱਠਾ ਪੈਂਦਾ ਜਾਂ ਕਿਵੇਂ ਹੈ?
ਇਹਦੇ ਵਿੱਚ ਮਿੱਠਾ ਪਹਿਲਾਂ ਹੀ ਐਡਿਟ ਹੁੰਦਾ ਆਪਣਾ, ਜਿਹੜਾ ਸਿਰਪ ਵਗੈਰਾ ਯੂਜ਼ ਕਰਦੇ ਹਾਂ ਆਪਾਂ। ਹਾਂਜੀ।
ਤੇ ਚਾਈਨਾ ਦੀਆਂ ਚੀਜ਼ਾਂ ਜ਼ਿਆਦੀਆਂ ਤੇ ਚੱਲਦੀਆਂ ਨਹੀਂ ਵੈਸੇ ਤਾਂ ਜ਼ਿਆਦਾ, ਜਿਹੜੀਆਂ ਚਾਈਨਾ ਦੀਆਂ ਚੀਜ਼ਾਂ ਨੇ ਲਾਹੇਵੰਦ ਨਹੀਂ ਹੁੰਦੀਆਂ। ਇਹਦੇ ਵਿੱਚ ਕੀ ਫਾਇਦਾ ਹੋ ਰਿਹਾ ਚਾਹ ਪੀਣ ਦੇ ਨਾਲ?
ਫਾਇਦਾ ਤਾਂ ਨਹੀਂ ਹੋ ਰਿਹਾ, ਲੇਕਿਨ ਕਸਟਮਰ ਇੱਕ ਵਾਰੀ ਜਿਹੜਾ ਆਉਂਦਾ ਉਹ ਜ਼ਰੂਰ ਦੁਬਾਰਾ ਵੀ ਆਉਂਦਾ ਵਾ, ਕਿਉਂਕਿ ਕਸਟਮਰ ਨੂੰ ਵਧੀਆ ਫੀਲ ਹੁੰਦੀ ਆ ਅਤੇ ਨਾ ਹੀ ਇਹਦਾ ਕੋਈ ਨੁਕਸਾਨ ਆ। ਇਹਦੇ ਵਿੱਚ ਆਪਾਂ ਲੈਮਨ ਯੂਜ਼ ਕਰਦੇ ਹਾਂ, ਲੈਮਨ ਤਾਂ ਕਿਸੇ ਦੀ ਹੱਥ 'ਤੇ ਨੁਕਸਾਨ ਨਹੀਂ ਕਰਦਾ।
ਮੈਨੂੰ ਇਹ ਦੱਸੋ, ਆਪਣੇ ਮਾਝੇ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਪਹਿਲਾ ਸਟਾਰਟਅਪ ਤੁਸੀਂ ਲਾਇਆ ਜਾਂ ਇਸ ਤੋਂ ਪਹਿਲਾਂ ਵੀ ਚੱਲ ਰਿਹਾ ਜੀ?
ਇਹ ਇਸ ਤੋਂ ਪਹਿਲਾਂ ਸਟਾਰਟਅਪ ਤਾਂ ਮੈਂ ਕਦੀ ਹਾਲੇ ਦੇਖਿਆ ਨਹੀਂ ਅਤੇ ਫਸਟਲੀ ਮੈਂ ਇਹੀ ਕਹੂੰਗਾ ਕਿ ਮੈਂ ਹੀ ਸ਼ੁਰੂ ਕੀਤਾ ਕਾਰਟ ਦੇ ਉੱਤੇ BUBBLE ਟੀ ਦਾ।
ਤਾਂ ਜ਼ਰੂਰ ਤਸਵੀਰਾਂ ਸਾਡੇ ਨਾਲ ਸਾਂਝੀਆਂ ਕਰ ਦਿਓ, ਕਿੰਨੇ ਕੁ BUBBLE ਨੇ ਜਾਂ ਫਲੇਵਰ ਨੇ ਉਹ ਦੱਸ ਦਿਓ ਜ਼ਰੂਰ, ਕਿਹੜੇ ਕਿਹੜੇ ਫਲੇਵਰ ਨੇ ਨਾਲ ਦੀ ਨਾਲ ਦੱਸੀ ਜਾਇਓ। ਤਾਂ ਇਹ ਨੇ ਜੀ ਤਸਵੀਰਾਂ ਉਸ ਚਾਹ ਦੀਆਂ ਜਿਸ ਚਾਹ ਦੇ ਦੀਵਾਨੇ ਅੰਮ੍ਰਿਤਸਰੀਏ ਵੀ ਹੋ ਰਹੇ ਨੇ। ਇਹ BUBBLE ਵਾਲੀ ਚਾਹ ਨੇ, ਯਾਨੀ ਕਿ ਆਈਸ BUBBLE ਟੀ ਵੀ ਬੋਲਿਆ ਜਾਂਦਾ ਇਹਨੂੰ, ਇਹਦੇ ਬਾਰੇ ਦੱਸੋ।
ਹਾਂਜੀ, BUBBLE ਆਈਸ ਟੀ ਕਿਹਾ ਜਾਂਦਾ, ਬੋਬਾ ਬਬਲਸ ਇਹ ਲੈਮਨ ਫਲੇਵਰ ਹੈ ਆਪਣੇ ਕੋਲ, ਇਹ ਬਲੂ ਬੈਰੀ ਫਲੇਵਰ ਹੈ ਔਰ ਇਹ ਆਪਣੇ ਕੋਲ ਫਲੇਵਰ ਹੈਗਾ ਕਰੈਨਬੈਰੀ।
ਔਰ ਆਪਣੇ ਕੋਲ ਫਲੇਵਰ ਆ ਗਿਆ ਮੈਂਗੋ।
ਮਤਲਬ ਚਾਰ ਤਰ੍ਹਾਂ ਦੇ ਫਲੇਵਰ ਨੇ।
ਹਾਂਜੀ, ਔਰ ਇੱਕ ਲਾਸਟ ਦੇ ਵਿੱਚ ਆਪਣੇ ਕੋਲ ਚੋਕਲੇਟ ਫਲੇਵਰ, ਇਹ ਸ਼ੇਕਸ ਦੇ ਵਿੱਚ ਯੂਜ਼ ਕਰਦੇ ਆਪਾਂ।
ਅੱਛਾ, ਤੇ ਮੈਨੂੰ ਇਹ ਦੱਸੋ, ਇਹ ਚਾਹ ਦੇ ਜਿਹੜੇ ਫਲੇਵਰ ਨੇ, ਇਹ ਜਿਹੜੇ ਤੁਸੀਂ ਵਰਤੋਂ ਦੇ ਵਿੱਚ ਲਿਆਉਂਦੇ ਹੋ, ਇਹ ਫਿਰ ਆਉਂਦੇ ਕਿਸ ਤਰ੍ਹਾਂ, ਬਾਹਰੋਂ ਮੰਗਵਾਉਂਦੇ ਹੋ ਜਾਂ ਕਿੱਥੋਂ Punjab ਅੰਮ੍ਰਿਤਸਰੋਂ ਅਰੇਂਜ ਹੋ ਜਾਂਦੀ ਹੈ ਜਾਂ ਕਿਵੇਂ?
ਹਾਂਜੀ, ਇਹ ਅੰਮ੍ਰਿਤਸਰ ਤੋਂ ਨਹੀਂ, ਲੋਕਲ ਤਾਂ ਨਹੀਂ ਮਿਲਦੇ। ਇਹ ਆਪਣੇ ਤਾਈਵਾਨ ਦਾ ਪ੍ਰੋਡਕਟ ਹੈਗਾ, ਆਪਣਾ ਬ੍ਰਦਰ ਆ ਕਰਨਾਟਕ ਦੇ ਵਿੱਚ, ਅਤੇ ਉੱਥੋਂ ਉਹ ਅੱਗੋਂ ਇੰਪੋਰਟ ਕਰਵਾ ਦਿੰਦਾ ਆਪਾਂ ਨੂੰ।
ਤਾਂ ਤੁਹਾਡੇ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ ਹਰਜਿੰਦਰ ਜੀ, ਤੁਹਾਡੀ ਪੜ੍ਹਾਈ ਕਿੰਨੀ ਹੈ, ਸਟੱਡੀ ਬਾਰੇ ਜ਼ਰੂਰ ਜਾਣ ਲਈਏ।
ਸਟੱਡੀ ਮੈਂ ਆਪਣਾ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਫੀਲਡ ਦੇ ਵਿੱਚ ਕੀਤਾ ਹੋਇਆ, ਤਿੰਨ ਸਾਲ ਦਾ ਡਿਪਲੋਮਾ ਜਿਹੜਾ ਕੀਤਾ ਸੀ ਮੈਂ। ਹਾਂਜੀ,
ਤਾਂ ਇੰਜੀਨੀਅਰ ਦੀ ਪੜ੍ਹਾਈ ਤੋਂ ਸਟਾਰਟਅਪ ਲਾਉਣ ਬਾਰੇ ਕਿਵੇਂ ਸੋਚਿਆ? ਕਿਉਂਕਿ ਜ਼ਿਆਦਾਤਰ ਜਦੋਂ ਇੰਜੀਨੀਅਰ ਦੀ ਪੜ੍ਹਾਈ ਹੁੰਦੀ ਹੈ ਤਾਂ ਬੰਦਾ ਸੋਚਦਾ ਵਧੀਆ ਆਫਿਸ ਦੇ ਵਿੱਚ ਜੋਬ ਮਿਲੇਗੀ, ਕੋਈ ਵਧੀਆ ਜੋਬ ਮਿਲ ਜਾਏਗੀ ਜਾਂ ਨਾ ਸੈਲਰੀ ਵਧੀਆ ਆਏਗੀ। ਸਟਾਰਟਅਪ ਲਾਉਣ ਬਾਰੇ ਕਿਵੇਂ ਸੋਚਿਆ?
ਜੋਬ ਤਾਂ ਇੱਦਾਂ ਕਹਿ ਲਈਏ ਅੰਮ੍ਰਿਤਸਰ ਦੇ ਵਿੱਚ ਬਿਲਕੁਲ ਨਹੀਂ ਹੈ, ਅਤੇ ਜੋਬ ਮਿਲਦੀ ਵੀ ਹੈ ਤਾਂ ਘੱਟ ਤੋਂ ਘੱਟ ਵੀ ਪੰਦਰਾਂ ਕੁ ਹਜ਼ਾਰ ਤੋਂ ਵੱਧ ਨਹੀਂ ਮਿਲਦੀ। ਅਤੇ ਇਸ ਕਰਕੇ ਮੈਂ ਆਪਣਾ ਸਟਾਰਟਅਪ ਸ਼ੁਰੂ ਕੀਤਾ, ਕਿਉਂਕਿ ਆਪਣੇ ਕੰਮ ਦੇ ਵਿੱਚ ਆਪਣਾ ਵਾਧਾ ਹੁੰਦਾ ਵਾ ਅਤੇ ਨਾਲੇ ਵੀ ਕਿਸੇ ਦੇ ਅੰਦਰ ਅੰਡਰ ਰਹਿ ਕੇ ਨਹੀਂ ਕੰਮ ਕਰਨਾ ਪੈਂਦਾ।
ਮੈਨੂੰ ਇਹ ਦੱਸੋ, ਚਾਹ ਦੇ ਦੀਵਾਨੇ ਜਿਵੇਂ ਕਿ ਪੰਜਾਬੀ ਹਮੇਸ਼ਾ ਰਹੇ ਨੇ, ਤਾਂ ਇਸ ਚਾਹ ਨੂੰ ਪਿਆਰ ਮਿਲ ਰਿਹਾ ਹੁਣ ਅੰਮ੍ਰਿਤਸਰ ਦੇ ਵਿੱਚ ਜਾਂ ਕਿਵੇਂ, ਕਿੰਨੀ ਕੁ ਪਿਆਰ ਮਿਲ ਰਿਹਾ?
ਹਾਂਜੀ, ਲੋਕ ਦੂਰੋਂ ਦੂਰੋਂ ਆ ਰਹੇ ਨੇ, ਸਪੋਰਟ ਕਰ ਰਹੇ ਨੇ ਪੂਰਾ, ਅਤੇ ਲੋਕ ਪਸੰਦ ਵੀ ਕਰ ਰਹੇ ਨੇ ਟਰ
ਇਹ ਅੰਮ੍ਰਿਤਸਰੀਏ ਪੀ ਰਹੇ ਨੇ ਜਾਂ ਅੰਮ੍ਰਿਤਸਰ ਤੋਂ ਬਾਹਰੀਏ?
ਨਹੀਂ, ਅੰਮ੍ਰਿਤਸਰ ਵੀ ਪੀ ਰਹੇ ਨੇ, ਅੰਮ੍ਰਿਤਸਰ ਤੋਂ ਬਾਹਰ ਵਾਲੇ ਬੰਦੇ ਵੀ ਟਰਾਈ ਕਰ ਰਹੇ ਨੇ।
ਕੀ ਅਪੀਲ ਕੀ ਲਾਉਣੀ ਚਾਹੁੰਦੇ ਹੋ? ਕਿਉਂਕਿ ਚਾਹ ਦੇ ਦੀਵਾਨੇ ਤਾਂ ਸਾਰੇ ਨੇ, ਚਾਹ ਤਾਂ ਸਾਰਿਆਂ ਨੂੰ ਬੜੀ ਪਸੰਦ ਹੈ, ਚਾਹੇ ਮੌਸਮ ਜਿਹੜਾ ਮਰਜ਼ੀ ਹੋਵੇ, ਪੀਣ ਦਾ ਤਾਂ ਆਂਦੇ ਬਹਾਨਾ ਚਾਹੀਦਾ ਚਾਹ ਪੀਣ ਦਾ। ਤੇ ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਜਿਹੜਾ ਨੇ ਹਾਲੇ ਨਹੀਂ ਟਰਾਈ ਕੀਤੀ, ਉਹ ਇੱਕ ਵਾਰੀ ਕਾਰਟ 'ਤੇ ਆ ਕੇ ਵਿਜ਼ਿਟ ਕਰਨ ਅਤੇ ਟਰਾਈ ਕਰਕੇ ਦੇਖਣ।
ਤਾਂ ਇਹ ਚਾਹ ਸਵੇਰੇ ਪੀਣੀ ਲਾਹੇਵੰਦ ਆ, ਦੁਪਹਿਰੇ ਪੀਣੀ ਹੈ ਜਾਂ ਰਾਤ ਪੀਣੀ ਹੈ?
ਇਸ ਆਪਾਂ ਤਾਂ ਕਾਰਟ ਸ਼ੁਰੂ ਸ਼ਾਮ ਤੋਂ ਹੀ ਲਾਈ ਦੀ ਆ, ਅਤੇ ਇਹਦਾ ਮਤਲਬ ਲਾਹੇਵੰਦ ਹੀ ਹੈਗੀ ਹੈਗੀ ਆ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ।
ਤਾਂ ਜ਼ਰੂਰ ਜੀ, ਇਹ ਚਾਹ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਜ਼ਰੂਰ ਪਹਿਲੀ ਤਰ੍ਹਾਂ ਦੀ ਚਾਹ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਚਾਹ ਹੈ ਦਾਣੇਦਾਰ ਜਾਣੀ ਇਹ ਬਬਲ ਆਈਸ ਟੀ ਦੇ ਨਾਮ ਨਾਲ ਜਾਣੀ ਜਾ ਰਹੀ ਹੈ।
ਹਾਂਜੀ।
ਤਾਂ ਅੰਮ੍ਰਿਤਸਰੀਆਂ ਲਈ ਵਧੀਆ ਚੀਜ਼ ਹੈ, ਜਿੱਥੇ ਚਾਹ ਪੀਣ ਵਾਲੇ ਨੇ, ਜਿਹੜੇ ਚਾਹ ਪੀਂਦੇ ਨੇ ਉਹਨਾਂ ਨੂੰ ਤਾਂ ਬਹਾਨਾ ਚਾਹੀਦਾ ਚਾਹ, ਚਾਹੇ ਜਿਹੜੀ ਮਰਜ਼ੀ ਹੋਵੇ, ਚਾਹੇ ਦੁੱਧ ਪੱਤੀ ਵਾਲੀ ਹੋਵੇ, ਚਾਹੇ ਇਲਾਇਚੀ ਵਾਲੀ ਹੋਵੇ। ਤਾਂ ਵੀਰ ਵੀ ਸਾਡੇ ਚਾਹ ਪੀ ਰਹੇ ਨੇ, ਨੌਜਵਾਨ ਵੀਰ ਨੇ ਸਾਡੇ, ਚਾਹ ਦੇ ਦੀਵਾਨੇ ਨੇ। ਤਾਂ ਬਾਈ ਜੀ, ਨਾਮ ਕੀ ਹੈ ਤੁਹਾਡਾ?
ਜਸਰਾਜਦੀਪ ਸਿੰਘ।
ਰਾਜਦੀਪ, ਮੈਨੂੰ ਇਹ ਦੱਸੋ, ਚਾਹ ਅਸੀਂ ਸਵੇਰੇ ਉੱਠਦੇ ਆ ਪੀਂਦੇ ਆ ਤੇ ਨੀਂਦ ਨਹੀਂ ਟੁੱਟਦੀ ਓਨਾ ਚਿਰ ਜਿੰਨਾ ਚਿਰ ਚਾਹ ਨਾ ਪੀਤੀ ਜਾਵੇ। ਤਾਂ ਇਸ ਚਾਹ ਦੇ ਵਿੱਚ ਤੇ ਉਸ ਚਾਹ ਦੇ ਵਿੱਚ ਕੀ ਅੰਤਰ ਹੈ?
ਉਹ ਗਰਮ ਹੁੰਦੀ ਏ, ਠੰਡੀ ਹੁੰਦੀ, ਵਧੀਆ ਰਾਹਤ ਮਿਲਦੀ, ਠੰਡ ਪੈਂਦੀ ਅੰਦਰ। ਵਧੀਆ ਚੀਜ਼ ਹੈ, ਵੱਖਰੀ ਚੀਜ਼ ਨਾਲੇ ਪੀਣੀ ਚਾਹੀਦੀ, ਟਰਾਈ ਕਰਨੀ ਚਾਹੀਦੀ ਇੱਕ ਵਾਰੀ ਸਾਰਿਆਂ ਨੂੰ। ਜਿਹੜੇ ਅੰਮ੍ਰਿਤਸਰ ਰਹਿੰਦੇ ਸਾਰੇ ਜ਼ਰੂਰ ਆਉਣ ਇੱਕ ਵਾਰੀ।
ਉਹ ਚਾਹ ਆਂਦੇ ਜਿੰਨਾ ਚਿਰ ਪੀਏ ਨਾ, ਆਪਣੀ Punjab ਵਾਲੀ ਚਾਹ ਨਾ ਨਾ ਪੀਏ, ਨੀਂਦ ਨਹੀਂ ਟੁੱਟਦੀ, ਚੁਸਤੀ ਚੁਸਤੀ ਨਹੀਂ ਆਉਂਦੀ, ਬੰਦਾ ਸੁਸਤ ਜਿਹਾ ਰਹਿੰਦਾ। ਤੇ ਇਹਦੇ ਬਾਰੇ ਕੀ ਕਹੋਗੇ?
ਇਹ ਵਧੀਆ ਗਰਮੀ 'ਚ ਪੀਣੀ ਚਾਹੀਦੀ, ਇਹਦੇ ਨਾਲ ਠੰਡ ਪੈਂਦੀ ਆ, ਉਹਦੇ ਨਾਲ ਬੰਦਾ ਸਰੀਰ ਖੁੱਲ ਜਾਂਦਾ ਵਾ ਇੱਕ ਵਾਰੀ।
ਉਹ ਚਾਹ ਤੇ ਮਲਾਈ ਆ ਜਾਂਦੀ ਹੈ ਤੇ ਇੱਥੇ ਕੀ ਆ ਰਿਹਾ?
ਬਬਲ ਬਬਲ ਟੀ ਹੋਰ
ਉਹ ਮਲਾਈ ਹਟਾਉਣ ਲਈ ਤਾਂ ਆਪਾਂ ਬੜੀਆਂ ਜੱਦੋ ਜਹਿਦ ਕਰਦੇ ਆ, ਮੰਮੀ ਨੂੰ ਆਂਹਦੇ ਯਾਰ ਪੌਣੀ ਦੇ ਪੁੰਨ ਦੇ ਦੁਬਾਰਾ
ਚਮਚੇ ਨਾਲ ਸਾਈਡ ਕਰਨੀ ਪੌਣੀ ਨਾ, ਇਹ ਪੀਣੀ ਪੈਂਦੀ ਹੈ, ਪਰ ਵੇਖ ਲਓ ਪਾਈਪ ਨਾਲ ਹੋਰ ਬਬਲ ਆਉਂਦੇ ਆ।
ਕਿਸ ਤਰ੍ਹਾਂ ਪੀਦੇ ਆ? ਪਹਿਲਾਂ ਵੀ ਪੀਤੀ ਹੈ ਚਾਹ ਜਾਂ ਪਹਿਲੀ ਵਾਰ ਪੀ ਰਹੇ ਹੋ?
ਇਹ ਪਹਿਲੀ ਵਾਰੀ ਟਰਾਈ ਕੀਤਾ, ਅੰਮ੍ਰਿਤਸਰ ਚ ਆਏ ਨਹੀਂ ਸੀ ਅੱਗੇ ਕਦੇ ਤੇ ਫਿਰ ਪਹਿਲੀ ਵਾਰੀ ਤਾਂ ਕਰਕੇ।
ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਸ- ਰਿਹਾ ਇਹ ਮਤਲਬ ਤੁਹਾਡੇ ਲਈ ਕਨਸੈਪਟ ਜੋ ਇਹ ਸਟਾਰਟਅਪ ਲਾਇਆ ਵੀਰ ਨੇ, ਕਿਹੋ ਜਿਹਾ ਵੀ?
ਬਹੁਤ ਵਧੀਆ, ਵਧੀਆ ਵਾ ਟੇਸਟ ਦਾ, ਜਿਹੜਾ ਮਰਜ਼ੀ ਫਲੇਵਰ ਜਿਹੜਾ ਤੁਹਾਨੂੰ ਪਸੰਦ ਉਹ ਕਰਾ ਸਕਦੇ। ਵਧੀਆ ਬਬਲਸ ਵਧੀਆ ਆਉਂਦੇ ਮੂੰਹ 'ਚ।
ਤਾਂ ਜਦੋਂ ਬਬਲ ਦੰਦਾਂ ਦੇ ਥੱਲੇ ਆਉਂਦੇ ਨੇ ਉਦੋਂ ਫਲੇਵਰ ਆਉਂਦਾ ਜਾਂ ਪੀਣ ਸਾਰ ਹੀ ਫਲੇਵਰ ਆਇਆ?
ਪੀਣ ਤੇ ਹੀ ਆ ਜਾਂਦਾ ਵਾ।
ਅੱਛਾ,
ਹਾਂ, ਬਬਲ 'ਚ ਵੀ ਆਉਂਦਾ, ਪੀਣ ਤੇ ਵੀ ਆਉਂਦਾ, ਬਹੁਤ ਵਧੀਆ ਫਲੇਵਰ ਆਉਂਦਾ ਵਾ, ਟੇਸਟ ਵਧੀਆ ਹੁੰਦਾ।
ਤੁਸੀਂ ਕਿਹੜਾ ਫਲੇਵਰ ਪੀਤਾ ਜੀ?
ਇਹ ਸਟ੍ਰਾਬੇਰੀ ਫਲੇਵਰ।
ਯਾਰਾਂ ਦੋਸਤਾਂ ਨਾਲ ਆਏ ਹੋ ਤਾਂ ਫੈਮਿਲੀ ਨਾਲ ਵੀ ਆਉਣਾ ਚਾਹੋਗੇ?
ਹਾਂਜੀ। ਹਾਂਜੀ, ਜ਼ਰੂਰ ਆਵਾਂਗੇ ਜੀ।
ਤਾਂ ਜ਼ਰੂਰ ਜੀ, ਨੌਜਵਾਨ ਵੀਰ ਨੇ ਸਾਡੇ ਚਾਹ ਦੇ ਦੀਵਾਨੇ ਨੇ, ਚਾਹ ਪੀਣ ਲਈ ਤਾਂ ਬਹਾਨੇ ਚਾਹੀਦੇ ਨੇ, ਚਾਹੇ ਯਾਰਾਂ ਦੋਸਤਾਂ ਨਾਲ ਪੀਓ, ਚਾਹੇ ਰਿਸ਼ਤੇਦਾਰਾਂ ਨਾਲ, ਚਾਹੇ ਭੈਣ ਭਰਾਵਾਂ ਨਾਲ, ਚਾਹੇ ਆਪਣੇ ਪਰਿਵਾਰ ਨਾਲ। ਤਾਂ ਅੰਮ੍ਰਿਤਸਰ ਦੇ ਵਿੱਚ ਸਟਾਰਟਅਪ ਲਾਇਆ ਵੀਰ ਨੇ ਬਾਹਰ ਦੀ ਚਾਹ ਦਾ, ਯਾਨੀ ਕਿ ਬਬਲ ਆਈਸ ਟੀ। ਤਾਂ ਜਿਹੜਾ ਵੀ ਇੱਥੇ ਆ ਰਿਹਾ ਜ਼ਰੂਰ ਆਨੰਦ ਮਾਣ ਰਿਹਾ। ਵ- ਵਧੀਆ ਉਪਰਾਲਾ ਹੈ ਜੀ, ਬਾਹਰ ਦੀ ਚਾਹ ਜਿਹੜੀ ਹੁਣ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵੀ ਮਿਲ ਰਹੀ ਹੈ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਇਸ ਚਾਹ ਦਾ ਆਨੰਦ ਜ਼ਰੂਰ ਮਾਣੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।